ਤਾਂ ਪੰਜਾਬ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਕਿਸਾਨਾਂ ਦੀਆਂ ਫਸਲਾਂ ਸੜ ਕੇ ਸੁਆਹ ਹੋ ਰਹੀਆਂ ਨੇ, ਕਿਸਾਨਾਂ ਨੂੰ ਭਾਰੀ ਨੁਕਸਾਨ ਹੋ ਰਿਹਾ ਹੈ। ਉੱਥੇ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਗੁਰਦਾਸਪੁਰ, ਸੰਗਰੂਰ ਅਤੇ ਪਠਾਨਕੋਟ, ਜਿੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਚੁੱਕੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਪਿੰਡ ਕੋਟ ਮੌਲਵੀ ਅਤੇ ਹਰਦੋਰਵਾਲ ਵਿਖੇ 60 ਏਕੜ ਦੇ ਕਰੀਬ ਕਣਕ ਅਤੇ ਖੜਾ ਨਾੜ ਅੱਗ ਕਰਕੇ ਸੜ ਕੇ ਸੁਆਹ ਹੋ ਚੁੱਕਿਆ ਹੈ, ਜਿਸ ਕਰਕੇ ਕਿਸਾਨਾਂ ਨੂੰ ਲੱਖਾਂ ਦਾ ਨੁਕਸਾਨ ਹੋ ਚੁੱਕਿਆ ਹੈ। ਦੇਖਦੇ ਹੀ ਦੇਖਦੇ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿੱਤਾ ਹੈ ਤੇ ਇਲਾਕੇ ਭਰ ਦੇ ਲੋਕਾਂ ਵੱਲੋਂ ਟਰੈਕਟਰਾਂ ਦੇ ਨਾਲ ਵਾਹ ਕੇ ਤੇ ਪਾਣੀ ਦੇ ਨਾਲ ਮੁਸ਼ਕਲ ਦੇ ਨਾਲ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ ਹੈ। 60 ਏਕੜ ਦੇ ਕਰੀਬ ਜਿਹੜੀ ਹੈ ਫਸਲ ਹੈ ਖਰਾਬ ਹੋ ਚੁੱਕੀ ਹੈ, ਕਣਕ ਅਤੇ ਖੜਾ ਨਾੜ ਅੱਗ ਦੇ ਨਾਲ ਸੜ ਕੇ ਸਵਾਹ ਹੋ ਚੁੱਕੀ ਹੈ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਪਰ ਇਸ ਦੌਰਾਨ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ। ਪਰ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੁਜਾਨਪੁਰ ਦੀ ਆਬਾਦੀ ਠੰਡੀ ਖੂਹੀ ਵਿਖੇ ਅਚਾਨਕ ਕਣਕ ਦੀ ਖੜੀ ਫਸਲ ਵੀ ਅੱਗ ਲੱਗ ਗਈ ਹੈ, ਜਿਸ ਕਰਕੇ ਕਿਸਾਨਾਂ ਨੂੰ ਭਾਰੀ ਨੁਕਸਾਨ ਹੋ ਗਿਆ ਹੈ। ਕਿਸਾਨਾਂ ਦੀ ਫਸਲ ਸੜ ਕੇ ਸੁਆਹ ਹੋ ਚੁੱਕੀ ਹੈ ਤੇ ਇਸ ਦੌਰਾਨ ਮੋਟਰ ਮਸ਼ੀਨ ਵੀ ਸੜ ਗਈ ਹੈ। ਤੁਹਾਨੂੰ ਦੱਸ ਦਿੰਦੇ ਕਿ ਇਸ ਦੀ ਜਾਣਕਾਰੀ ਪਟਵਾਰੀ ਸਾਹਿਬ ਨੂੰ ਫੋਨ ਕੀਤਾ ਗਿਆ ਤਾਂ ਮੌਕੇ ਉੱਤੇ ਕੌਂਸਲਰਾਂ ਨੂੰ ਵੀ ਸੱਦਿਆ ਗਿਆ, ਜਿੱਥੇ ਹੁਣ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸਿਰਫ ਇੱਥੇ ਹੀ ਗੱਲ ਨਹੀਂ ਮੁੱਕਦੀ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸੰਗਰੂਰ ਤੋਂ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਸੈਂਕੜੇ ਏਕੜ ਦੇ ਵਿੱਚ ਫੈਲੀ ਫਸਲ ਜਿਹੜੀ ਅੱਗ ਲਪੇਟ ਦੇ ਵਿੱਚ ਆ ਜਾਂਦੀ ਹੈ, ਜਿਸ ਦੌਰਾਨ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਉੱਥੇ ਪਸ਼ੂ ਪੰਛੀ ਵੀ ਮੌਜੂਦ ਨੇ। ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਅੱਗ ਬੁਝਾਉਣ ਦੇ ਲਈ ਮੌਕੇ ਤੇ ਪਹੁੰਚ ਜਾਂਦੇ ਘਟਨਾ ਵਾਲੀ ਥਾਂ ਉੱਤੇ, ਜਿੱਥੇ ਡੇਰਾ ਪ੍ਰੇਮੀ ਵੀ ਮੌਕੇ ਉੱਤੇ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਕਾਫੀ ਮੁਸ਼ੱਕਤ ਦੇ ਨਾਲ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੀ, ਜਿੱਥੇ ਤੱਕ ਵੀ ਨਜ਼ਰ ਜਾ ਰਹੀ ਹੈ ਅੱਗ ਦੇ ਭਾਂਬੜ ਮੱਚਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਫਸਲ ਦੇ ਵਿਚਕਾਰ ਹੈ ਤੇ ਆਲੇ ਦੁਆਲੇ ਅੱਗ ਦੇ ਭਾਂਬੜ ਮੱਚਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਕਾਫੀ ਜ਼ਿਆਦਾ ਦੁਖੀ ਨੇ ਪ੍ਰਸ਼ਾਸਨ ਤੋਂ ਵੀ ਅਤੇ ਉਹਨਾਂ ਵੱਲੋਂ ਮੁਆਵਜ਼ੇ ਦੀ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ। ਤੇ ਦੇਖ ਸਕਦੇ ਹੋ ਕਿ ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਤੇਜ਼ ਹਵਾਵਾਂ ਦੇ ਚੱਲਦੇ ਕਣਕ ਦੇ ਨਾੜ ਨੂੰ ਅੱਗ ਲੱਗ ਜਾਂਦੀ ਹੈ, ਜਿਸ ਦੌਰਾਨ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਜਾਂਦਾ ਹੈ। ਪ੍ਰਸ਼ਾਸਨ ਖਿਲਾਫ ਵੀ ਗੁੱਸਾ ਫੁੱਟਦਾ ਹੋਇਆ ਨਜ਼ਰ ਆਉਂਦਾ ਹੈ ਤੇ ਹੁਣ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਅੱਗੇ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਨਾੜ ਸੜਨ ਦੇ ਨਾਲ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਤੇ ਹੁਣ ਸਰਕਾਰ ਹੀ ਰਾਸਤਾ ਹੈ ਜਿਹੜਾ ਉਹਨਾਂ ਦੀ ਮਦਦ ਕਰ ਸਕਦੀ ਹੈ।
ਹਾਂਜੀ, ਕੀ ਨਾਮ ਭਾਜੀ ਤੁਹਾਡਾ?
ਗੁਰਪਿੰਦਰ ਸਿੰਘ।
ਕਿਹੜਾ ਪਿੰਡ ਹੈ?
ਕੋਟ ਮੌਲਵੀ।
ਇਹ ਅੱਗ ਜਿਹੜੀ ਲੱਗੀ ਹੈ, ਕਿੱਦਾਂ ਲੱਗੀ ਹੈ?
ਇਹ ਅੱਗ ਯਾਰ ਉਹ ਪਿੱਛੋਂ ਹੀ ਡੇਰਿਆਂ ਜਿਹਾ ਲਵਾਈ ਹੈ।
ਅੱਛਾ, ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਾਫੀ ਹੋਇਆ, ਤੁਹਾਡੇ ਸਾਹਮਣੇ ਹੀ ਵੇਖੋ, ਦੂਰ ਦੂਰ ਤੱਕ ਅਜੇ ਵੀ ਧੂੰਆਂ ਡਿਆ ਨਹੀਂ।
ਆਹ ਜਿਹੜੀ ਫਾਇਰ ਵਾਲੀ ਗੱਡੀ ਕਿੰਨਾ ਚਿਰਾਂ ਬਾਅਦ ਆਈ?
ਇਹਦੇ ਲਗਭਗ ਘੰਟਾ ਇੱਕ ਲੇਟ ਆਈ, ਉਹਨਾਂ ਚਿਰ ਨੂੰ ਸਵਾਹ ਹੋ ਗਿਆ ਸਾਰਾ ਕੁਝ।
ਅੱਛਾ, ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤੁਹਾਡੇ ਸਾਹਮਣੇ ਕਾਫੀ ਹੋ ਗਿਆ।
ਠੀਕ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ।
ਇਹ ਕਿਹੜਾ ਪਿੰਡ ਹੈ?
ਪਿੰਡ ਕੋਟ ਮੌਲਵੀ, ਜ਼ਿਲ੍ਹਾ ਗੁਰਦਾਸਪੁਰ ਦਾ, ਡੇਰਾ ਬਾਬਾ ਨਾਨਕ।
ਅੱਛਾ, ਆ ਜਿਹੜੀ ਤੁਹਾਡੇ ਪਿੰਡ ਅੱਜ ਅੱਗ ਲੱਗੀ, ਕਿਸ ਤਰ੍ਹਾਂ ਲੱਗੀ?
ਹਲਕਾ। ਅੱਗ ਦਾ ਪਤਾ ਨਹੀਂ ਲੱਗਾ, ਕੁਦਰਤੀ ਪਿੱਛੋਂ ਅੱਗ ਆਈ, ਕਿਤੇ ਪਤਾ ਹੀ ਨਹੀਂ ਲੱਗਾ ਅੱਗ ਦਾ। ਸਾਰੀ ਦੁਨੀਆ ਹੀ ਦੋ ਤਿੰਨਾਂ ਪਿੰਡਾਂ ਦੇ ਲੋਕਾਂ ਨੇ ਆਣ ਕੇ ਬੁਝਾਇਆ ਤੇ ਕੁਝ ਕਣਕਾਂ ਵਿੱਚ ਸੜ ਚੁੱਕੀਆਂ ਨੇ, ਕੋਈ ਨਾੜ ਲੋਕਾਂ ਦੇ ਸੜ ਗਏ ਆ। ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ, ਪਰ ਦੁਨੀਆ ਦਾ ਧੰਨਵਾਦ ਆ, ਦੂਜੇ ਦੂੰ ਦੂੰ ਚੌਂ ਚੌਂ ਪਿੰਡਾਂ ਚੋਂ ਦੁਨੀਆ ਆ ਗਈ ਹੈ ਹਜ਼ਾਰਾਂ ਨਾਲ ਹੀ ਇੱਥੇ ਤੇ ਅੱਗ ਤੇ ਕਾਬੂ ਪਾਇਆ। ਕਿਸੇ ਨੇ ਰੀਪਰ ਪਾਏ ਵੀ ਟਰੈਕਟਰ ਲੈ ਕੇ ਆ ਗਿਆ, ਕਿਸੇ ਨੇ ਕੋਈ ਹੱਦ ਬੰਨਾ ਰਿਹਾ ਹੀ ਨਹੀਂ। ਘੱਟ ਤੋਂ ਘੱਟ 50 ਟਰੈਕਟਰ ਹੀ ਪੈਲੀ ਵਾਹੁਣ ਵਾਲੇ ਲੱਗੇ ਹੋਣੇ ਨੇ।
ਅੱਛਾ, ਕਿੰਨੀ ਕੁ ਕਿੱਲੇ ਜ਼ਮੀਨ ਸੜ ਗਈ ਹੈਗੀ?
ਜ਼ਮੀਨ ਸੜੀ ਦਾ ਕੋਈ ਅੰਦਾਜ਼ਾ ਨਹੀਂ ਹੈਗਾ, ਪਰ ਕਣਕ ਵੀ ਵਾਹਵਾ ਸੜ ਚੁੱਕੀ ਹੈ, ਨਾੜ ਵੀ ਵਾਹਵਾ ਸੜਿਆ, ਪਰ ਅੰਦਾਜ਼ਾ ਨਹੀਂ ਹੈਗਾ। ਵੇਖਿਆ ਜਾਏਗਾ, ਪੁੱਛਿਆ ਜਾਏਗਾ ਪਿੰਡ 'ਚ ਵੀ ਕਿਹਦੀ ਕਿਹਦੀ ਸੜੀ ਹੈ, ਪਰ ਜ਼ਿਆਦਾ ਸੜ ਚੁੱਕੀ ਹੈ ਕਣਕ। ਦਿਖਣ ਡਈ ਕਣਕ ਸਾਹਮਣੇ, ਤੁਸੀਂ ਵੇਖੋ ਕੈਮਰਾ ਮਾਰ ਕੇ ਸਾਹਮਣੇ ਦਿਖਣ ਡਈ ਕਾਫੀ ਕਣਕ ਸੜੀ।
ਦੂਰ ਦੂਰ ਤੱਕ ਵੇਖੋ ਸਵਾਹ ਹੀ ਸਵਾਹ।
ਮਨਦੀਪ ਸਿੰਘ।
ਅਮਨਦੀਪ ਜੀ, ਕੀ ਘਟਨਾ ਵਾਪਰੀ ਹੈ, ਕੀ ਗੱਲਬਾਤ?
ਜਿਹੜੀ ਮਤਲਬ ਅੱਜ ਥੋੜ੍ਹੇ ਦਿਨ ਤੋਂ ਪਹਿਲਾਂ ਹੀ ਪਤਾ ਲੱਗਿਆ ਸੀਗਾ, ਇੱਧਰ ਪਟਿਆਲਾ ਰੋਡ ਵਾਲੀ ਸਾਈਡ ਤੋਂ, ਖੁਰਾਣੇ ਸਾਈਡ ਤੋਂ ਖੇਤਾਂ ਦੇ ਵਿੱਚ ਅੱਗ ਲੱਗੀ ਸੀ, ਜੋ ਬੜੀ ਤੇਜ਼ੀ ਦੇ ਨਾਲ ਹਵਾ ਕਰਕੇ ਵੱਧਦੀ ਆਉਂਦੀ ਸੀ, ਇੱਧਰ ਬੀੜ ਵਾਲੀ ਸਾਈਡ ਤੱਕ ਆ ਗਈ ਸੀ। ਮਤਲਬ ਕਾਫੀ ਆਪਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਕਹਿ ਸਕਦੇ ਹਾਂ ਕਿ ਉਹ ਕਰਚੇ ਮੱਚੇ ਸੀ। ਜੇਕਰ ਸਮੇਂ ਰਹਿੰਦਾ ਲੋਕਾਂ ਦੀ ਮੁਸਤੈਦੀ, ਸਰਕਾਰ ਦੀ, ਪੁਲਿਸ ਦੀ ਜਾਂ ਫਾਇਰ ਬ੍ਰਿਗੇਡ ਸਮੇਂ ਸਿਰ ਨਾ ਪਹੁੰਚਦੇ ਤਾਂ ਕਾਫੀ ਵੱਡਾ ਨੁਕਸਾਨ ਹੋ ਜਾਣਾ ਸੀ, ਜੋ ਕਿ ਸਾਰੇ ਲੋਕਾਂ ਨੇ ਇੱਕ ਹੰਬਲਾ ਮਾਰਿਆ। ਬੜੇ ਵੱਡੀ ਤਾਦਾਦ 'ਚ ਇੱਥੇ ਸਾਰੇ ਮਤਲਬ ਪਬਲਿਕ ਪਹੁੰਚੀ ਤਾਂ ਇੱਥੇ ਐਨ ਬੀੜ ਦੇ ਨਾਲ ਜਾ ਕੇ ਸੜਕ ਅੱਗ 'ਤੇ ਕਾਬੂ ਪਾਇਆ ਗਿਆ। ਜੇਕਰ ਮਤਲਬ ਰਹਿੰਦੇ ਸਮੇਂ ਇਹ ਨਾ ਕਿਤੇ ਉਹ ਆਉਂਦਾ ਤਾਂ ਮਤਲਬ ਬੜਾ ਵੱਡਾ ਨੁਕਸਾਨ ਹੋਣਾ ਸੀ, ਚਾਹੇ ਦਰੱਖਤਾਂ ਦਾ, ਚਾਹੇ ਇੱਥੇ ਪਸ਼ੂ ਪੰਛੀ ਜੋ ਵੀ ਰਹਿੰਦੇ ਆ, ਮਤਲਬ ਕਾਫੀ ਵੱਡਾ ਨੁਕਸਾਨ ਹੋਣਾ ਸੀ। ਮੈਂ ਉਸ ਵਾਹਿਗੁਰੂ ਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਬੜੇ ਟਾਈਮ 'ਤੇ ਇੱਕ ਟਾਈਮ ਸੰਭਲ ਗਿਆ।
ਬੋਲੋਗੇ ਪ੍ਰਧਾਨ?
ਮੇਰਾ ਨਾਮ ਰਣਦੀਪ ਸਿੰਘ ਦਿਓਲ ਹੈ ਜੀ।
ਦਿਓਲ ਸਾਹਿਬ, ਕੀ ਘਟਨਾ ਵਾਪਰੀ ਹੈ? ਕਹਿੰਦੇ ਅੱਗ ਬੜੀ ਲੱਗੀ ਸੀ, ਕੀ ਕਿਸ ਤਰ੍ਹਾਂ ਕਾਬੂ ਪਾਇਆ, ਕੀ ਗੱਲ ਹੈ?
ਦੇਖੋ, ਬਹੁਤ ਸਾਰੀ ਜਗ੍ਹਾ ਜਿਹੜੀ ਫਸਲ ਸੀਗੀ ਉਹ ਵੀ ਮੱਚੀ ਹੈ, ਨਾੜ ਵੀ ਮੱਚਿਆ ਹੈ।
ਬਹੁਤ ਦੂਰੋਂ, ਜਿੰਨੀ ਦੂਰ ਆਪਾਂ ਨਿਗਾਹ ਮਾਰਦੇ ਹਾਂ, ਉੱਥੋਂ ਅੱਗ ਲੱਗੀ ਹੋਈ ਹੈ ਤੇ ਮਾਲਕ ਦਾ ਬਹੁਤ ਵੱਡਾ ਸ਼ੁਕਰਾਨਾ ਕਰਦੇ ਹਾਂ, ਵਾਹਿਗੁਰੂ ਦਾ ਸ਼ੁਕਰ ਹੈ ਕਿ ਜਿਹੜੀ ਬੀੜ ਆ ਪਿੱਛੇ ਸੈਂਕੜੇ ਏਕੜ ਦੇ ਵਿੱਚ, ਜਿਹਦੇ ਵਿੱਚ ਜਾਨਵਰ ਵੀ ਨੇ, ਪਸ਼ੂ ਨੇ, ਉਹਨਾਂ ਦਾ ਬਚਾਅ ਰਹਿ ਗਿਆ। ਦੇਖੋ, ਬਿਲਕੁਲ ਨਾਲ ਬੀੜ ਦੇ ਨਾਲ ਨਾਲ ਦੀ ਅੱਗ ਗਈ, ਅੰਦਰ ਵੀ ਚਲੀ ਗਈ ਸੀਗੀ, ਜਿਹਦੇ ਤੇ ਬਹੁਤ ਵੱਡਾ ਸਹਿਯੋਗ ਜਿਹੜੇ ਡੇਰਾ ਸੱਚਾ ਸੌਦਾ ਦੇ ਗ੍ਰੀਨੈਸ ਵੈਲਫੇਅਰ ਕਮੇਟੀ ਦੇ ਲੋਕ ਨੇ, ਉਹਨਾਂ ਦਾ ਵੱਡਾ ਸਹਿਯੋਗ ਰਿਹਾ, ਪ੍ਰਸ਼ਾਸਨ ਦਾ ਵੱਡਾ ਸਹਿਯੋਗ, ਅਸੀਂ ਵੀ ਜਿੰਨਾ ਕੁ ਸਹਿਯੋਗ ਦੇ ਸਕਦੇ ਸਹਿਯੋਗ ਦਿੱਤਾ ਤੇ ਅੱਗ ਦੇ ਉੱਤੇ ਕਾਬੂ ਪਾ ਲਿਆ। ਆਮ ਲੋਕ ਜਿਹੜੀ ਪਬਲਿਕ ਆ, ਜਦੋਂ ਵੀ ਪਬਲਿਕ ਨੂੰ ਪਤਾ ਲੱਗਿਆ, ਸੰਗਰੂਰ ਵਾਸੀ ਇਕੱਠੇ ਹੋਏ ਆ ਤੇ ਅੱਗ ਨੂੰ ਬੁਝਾ ਲਿਆ। ਜੇ ਕਿਤੇ ਇਹ ਅੱਗ ਅੰਦਰ ਚਲੀ ਜਾਂਦੀ ਤਾਂ ਮੈਨੂੰ ਨਹੀਂ ਲੱਗਦਾ ਸੀ ਵੀ ਇਹ ਪ੍ਰਸ਼ਾਸਨ ਕੋਲ ਇੰਨੇ ਕੁ ਸਾਧਨ ਹੈਗੇ ਆ ਕਿ ਜਿਹੜੀ ਅੱਗ ਅੰਦਰ ਬੁਝਾਈ ਜਾ ਸਕੇ। ਵੱਡੇ ਵੱਡੇ ਕੰਟਰੀਆਂ ਦੇ ਵਿੱਚ ਜਦੋਂ ਜੰਗਲਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਬੜੀ ਦਿੱਕਤ ਹੋ ਜਾਂਦੀ ਹੈ। ਬਹੁਤ ਸਾਰੇ ਪਸ਼ੂਆਂ ਦੀ ਅੱਜ ਜਾਨ ਬਚੀ ਹੈ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਆ। ਸਾਰੇ ਜਿਹੜੇ ਇੱਥੇ ਅੱਗ ਬੁਝਾਉਣ ਵਾਸਤੇ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਆ ਇਸ ਗੱਲ ਕਰਕੇ। ਤੇ ਮੈਂ ਸਰਕਾਰ ਨੂੰ ਇਸ ਗੱਲ ਦੀ ਜ਼ਰੂਰ ਅਪੀਲ ਕਰਦਾ, ਬਹੁਤ ਜਗ੍ਹਾ ਤੇ ਅੱਗਾਂ ਲੱਗ ਗਈਆਂ ਨੇ, ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਕਿਸਾਨ ਵੀਰਾਂ ਦਾ, ਗਰੀਬਾਂ ਦਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਇਲਾਕਾ ਇਹ, ਤੇ ਜਲਦੀ ਤੋਂ ਜਲਦੀ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ।
ਮੈਂ ਬਾਈ ਦੇ ਵੀਰੇ ਗਰਗ ਸਾਹਿਬ, ਜਦੋਂ ਅੱਗ ਦਾ ਪਤਾ ਲੱਗਿਆ ਤਾਂ ਕਿੰਨੀ ਕੁ ਅੱਗ ਸੀ, ਕੀ ਗੱਲਬਾਤ ਸੀ?
ਆਪਣਾ ਮੁਕੇਸ਼ ਗਰਗ ਜੀ। ਉਰੇ ਕਾਫੀ ਅੱਗ ਸੀ ਜੀ ਤੇ ਆਪਣੀ ਸਾਰੀ ਐਨੀਮਲ ਵੈਲਫੇਅਰ ਦੀ ਟੀਮ ਪਹੁੰਚੀ, ਆਪਣੀ ਐਂਬੂਲੈਂਸ ਵੀ ਖੜੀ ਹੈ ਤੇ ਆਪਣੀ ਬੀੜ 'ਚ ਦੇਖਿਆ ਪਹਿਲਾਂ ਕੋਈ ਜਾਨਵਰ ਤਾਂ ਨਹੀਂ ਗਿਆ, ਬਟ ਬੀੜ ਦਾ ਬਚਾਅ ਰਹਿ ਗਿਆ, ਅੰਦਰ ਬੀੜ 'ਚ ਅੱਗ ਨਹੀਂ ਲੱਗੀ, ਸਾਰੇ ਉਰੇ ਖੇਤਾਂ ਤੱਕ ਹੀ ਅੱਗ ਸੀਗੀ ਜੀ, ਤਾਂ ਆਪਣਾ ਬਚਾਅ ਰਹਿ ਗਿਆ। ਸਾਰੀ ਫਾਇਰ ਬ੍ਰਿਗੇਡਾਂ ਵਗੈਰਾ ਟਾਈਮ 'ਤੇ ਪਹੁੰਚ ਗਈਆਂ ਸੀਗੀਆਂ, ਤਾਂ ਉਹਨਾਂ ਨੇ ਆਪਣਾ ਆ ਕੇ ਮੌਕੇ 'ਤੇ ਆਪਣਾ ਕਾਬੂ ਕਰ ਲਿਆ ਆ ਕੇ ਅੱਗ ਨੂੰ।
ਜੇਕਰ ਅੱਗ ਨਾ ਬੁਝਦੀ, ਮੈਨੂੰ ਲੱਗਦਾ ਵੱਡਾ ਨੁਕਸਾਨ ਹੋਣਾ।
ਬਹੁਤ ਵੱਡਾ ਨੁਕਸਾਨ ਹੁੰਦਾ ਜੀ, ਅੰਦਰ ਬੀੜ 'ਚ ਸਾਰੀ ਅੱਗ ਲੱਗ ਜਾਂਦੀ, ਅੰਦਰ ਸਾਰੇ ਜਾਨਵਰ ਸੀਗੇ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਸੀਗੀ, ਅੰਦਰ ਸਾਰੇ ਜਾਨਵਰ ਮੱਚ ਸਕਦੇ ਸੀਗੇ ਜੀ।
ਹਾਂ, ਅੱਗ ਸੁਲਗ ਰਹੀ ਆ।
ਗੱਲਬਾਤ ਸਰ ਇਹ ਹੋਈ ਆ ਕਿ ਕਣਕ ਨੂੰ ਅੱਗ ਲੱਗੀ ਆ ਇੱਥੇ। ਉਹਦੇ ਵਿੱਚੋਂ ਅਸੀਂ ਫਾਇਰ ਬ੍ਰਿਗੇਡ ਨੂੰ ਇੰਨੇ ਕੁ ਫੋਨ ਕੀਤੇ ਆ ਤੇ ਫਾਇਰ ਬ੍ਰਿਗੇਡ ਵਾਲਾ ਕੋਈ ਨਹੀਂ ਪਹੁੰਚਿਆ ਇੱਥੇ। ਇਹ ਬਹੁਤ ਇਹਨਾਂ ਦੀ ਕਮਜ਼ੋਰੀ ਆ, ਨਿੰਦਣਯੋਗ ਗੱਲ ਆ ਕਿ ਅਗਰ ਕਿਤੇ ਜ਼ਰੂਰਤ ਪੈ ਜਾਂਦੀ ਆ ਫਾਇਰ ਬ੍ਰਿਗੇਡ ਗੱਡੀ ਦੀ, ਇਹ ਕਿਉਂ ਨਹੀਂ ਪਹੁੰਚਦੀ? ਅਸੀਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਨੇ ਆ ਕਿ ਇਹੋ ਜਿਹੇ ਫਾਇਰ ਬ੍ਰਿਗੇਡ ਦੀ ਥੋੜ੍ਹੀ ਨਕੇਲ ਕੱਸੀ ਜਾਏ। ਇੱਥੇ ਬਹੁਤ ਨੁਕਸਾਨ ਹੋਇਆ ਆ, ਕਣਕ ਸੜ ਗਈ ਹੈ 2-2.5 ਕਿੱਲੇ, ਇੱਕ ਸ਼ੈੱਡ ਆ, ਸ਼ੈੱਡ ਵੀ ਵਿੱਚ ਮੋਟਰ ਹੀ, ਡੰਗਰਾਂ ਦਾ ਚਲੋ ਬਚਾਅ ਹੋ ਗਿਆ ਆ, ਮੋਟਰ ਬਿਲਕੁਲ ਸੜ ਕੇ ਸੁਆਹ ਹੋ ਗਈ ਹੈ ਤੇ ਸ਼ੈੱਡ ਵੀ ਬਿਲਕੁਲ ਖਤਮ ਹੋ ਗਈ ਹੈ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਜਿਨ੍ਹਾਂ ਦੀ ਕਣਕ ਸੜੀ ਆ, ਇਹਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਦਵਾਇਆ ਜਾਏ, ਕਿਉਂ ਵੀ ਇਹ 6 ਮਹੀਨੇ ਦੀ ਇਹਨਾਂ ਦੀ ਮਿਹਨਤ ਹੁੰਦੀ ਹੈ। ਜੇ ਇਹੋ ਮਿਹਨਤ ਇਹਨਾਂ ਦੀ ਖਤਮ ਹੋ ਜੇ ਤੇ ਇਹ ਵਿਚਾਰੇ ਕੀ ਕਰਨਗੇ? ਇਸ ਕਰਕੇ ਅਸੀਂ ਦੁਬਾਰਾ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬਣਦਾ ਜੋ ਦਵਾਇਆ ਜਾਏ। ਤੇ ਮੌਕੇ ਤੇ ਸਾਡੇ ਪਟਵਾਰੀ ਸਾਹਿਬ ਵੀ ਆ ਗਏ ਨੇ, ਇਹਨਾਂ ਦਾ ਕਾਫੀ ਸਹਿਯੋਗ ਹੋਇਆ ਸਾਨੂੰ, ਤੇ ਅਸੀਂ ਪਟਵਾਰੀ ਸਾਹਿਬ ਵੀ ਅੱਗੇ ਬੇਨਤੀ ਕਰਨੇ ਆ ਵੀ ਅੱਗੇ ਤੁਸੀਂ ਵੀ ਅੱਗੇ ਰਿਪੋਰਟ ਦੇ ਕੇ ਤੇ ਜਲਦੀ ਤੋਂ ਜਲਦੀ ਮੁਆਵਜ਼ਾ ਦਵਾਇਆ ਜਾਏ ਇਹਨਾਂ ਨੂੰ।